ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਜਿਵੇਂ ਕਿ ਰੋਜੀ ਚਾਹ ਰਹੀ ਆ ਆਪਣੀ ਧੀ ਮੰਨੂ ਨੂੰ ਆਪਣੇ ਕੋਲ ਲਿਆਉਣਾ, ਪਰ ਉਧਰ ਰੋਜੀ ਦੇ ਡੈਡੀ ਨੂੰ ਵੀ ਪਤਾ ਲੱਗ ਚੁੱਕਾ ਹੈ ਕਿ ਰੋਜੀ ਦੇ ਨਾਲ ਬਹੁਤ ਮਾੜਾ ਵਿਵਹਾਰ ਹੋ ਰਿਹਾ ਹੈ ਤੇ ਬਹੁਤ ਅੱਤਿਆਚਾਰ ਹੋ ਰਿਹਾ ਹੈ। ਇਸ ਕਰਕੇ ਉਹ ਸੋਚਦਾ ਹੈ ਕਿ ਮੈਂ ਉਸ ਦਿਨ ਬਹੁਤ ਵੱਡੀ ਗਲਤੀ ਕੀਤੀ ਜਿਹੜਾ ਆਪਣੀ ਧੀ ਨੂੰ ਨਾਲ ਨਹੀਂ ਲੈ ਕੇ ਆਇਆ, ਕਿਉਂਕਿ ਰੋਜੀ ਤਰਲੇ ਵੀ ਮਾਰਦੀ ਰਹੀ, ਪਰ ਉਹ ਆਪਣੀ ਗਰੀਬੀ ਵੱਲ ਵੇਖ ਕੇ ਰੋਜੀ ਨੂੰ ਉੱਥੇ ਛੱਡ ਆਇਆ। ਪਰ ਉਸ ਤੋਂ ਬਾਅਦ ਜਦ ਗੁਰਪ੍ਰੀਤ ਆਪਣੀ ਧੀ ਨੂੰ ਘਰੋਂ ਕੱਢ ਦਿੰਦਾ ਏ ਤੇ ਆਪਣੇ ਨਾਨਕੇ ਛੱਡ ਜਾਂਦਾ ਏ ਤੇ ਮੰਨੂ ਦੀ ਉਹ ਐਕਟਿੰਗ ਵੇਖ ਕੇ ਸਾਰਾ ਕੁਛ ਰੋਜੀ ਦੇ ਡੈਡੀ ਨੂੰ ਪਤਾ ਲੱਗ ਜਾਂਦਾ ਏ ਕਿ ਰੋਜੀ ਦੇ ਹਾਲਾਤ ਉਸ ਘਰ ਵਿੱਚ ਬਿਲਕੁਲ ਵੀ ਚੰਗੇ ਨਹੀਂ ਹੈਗੇ। ਉਹ ਫਿਰ ਵੀ ਹਾਲਾਤਾਂ ਨਾਲ ਲੜਦੀ ਹੋਈ ਉੱਥੇ ਰਹਿ ਰਹੀ ਆ ਤੇ ਉਹ ਕਹਿੰਦਾ ਏ ਕਿ ਮੈਂ ਸਵੇਰੇ ਜਾ ਕੇ ਹੀ ਰੋਜੀ ਨੂੰ ਲੈ ਆਉਣਾ ਏ। ਪਰ ਮੰਨੂ ਨੇ ਜਿਹੜੀ ਗੱਲ ਕਹਿ ਦਿੱਤੀ ਕਿ ਰੋਜੀ ਮੇਰੀ ਮਾਂ ਇੱਥੇ ਨਹੀਂ ਆਵੇਗੀ, ਉਹ ਗੱਲ ਵੀ ਬਿਲਕੁਲ ਸੱਚ ਏ। ਪਰ ਰੋਜੀ ਦੇ ਡੈਡੀ ਨੂੰ ਲੱਗਦਾ ਏ ਕਿ ਮੰਨੂ ਦੇ ਮੂੰਹੋਂ ਅਚਾਨਕ ਹੀ ਕੋਈ ਗੱਲ ਨਿਕਲ ਜਾਂਦੀ ਆ ਤੇ ਉਹ ਇਤਫਾਕ ਨਾਲ ਹੀ ਪੂਰੀ ਹੋ ਜਾਂਦੀ ਆ। ਉਸਨੂੰ ਵਿਸ਼ਵਾਸ ਨਹੀਂ ਆਉਂਦਾ ਕਿ ਇੱਦਾਂ ਕਿਸੇ ਦੇ ਮੂੰਹ ਚੋਂ ਕੱਢੀ ਹੋਈ ਗੱਲ ਪੂਰੀ ਕਿਵੇਂ ਹੋ ਸਕਦੀ ਆ। ਉਸ ਨੂੰ ਇਹ ਯਕੀਨ ਕਰਨ ਲਈ ਉਹ ਇਹ ਵੀ ਕਹਿੰਦਾ ਏ ਕਿ ਮੈਂ ਰੋਜੀ ਨੂੰ ਲਿਆ ਕੇ ਹੀ ਦਿਖਾਵਾਂਗਾ। ਪਰ ਮੰਨੂ ਨੇ ਅੱਗੋਂ ਕਿਹਾ ਕਿ ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਪਰ ਮੰਮੀ ਨਹੀਂ ਆਉਣਗੇ। ਸੋ ਇਹ ਗੱਲ ਤਾਂ ਮੰਨੂ ਦੀ ਹੀ ਸੱਚ ਹੋਵੇਗੀ, ਆਪਾਂ ਨੂੰ ਪਤਾ ਹੈ, ਕਿਉਂਕਿ ਮੰਨੂ ਦੀ ਹਰ ਗੱਲ ਸੱਚ ਹੋ ਰਹੀ ਹੈ। ਉਸਦੀ ਨਾਨੀ ਤੇ ਰੋਜੀ ਬਹੁਤ ਜ਼ਿਆਦਾ ਵਿਸ਼ਵਾਸ ਕਰਦੀਆਂ ਨੇ ਮੰਨੂ ਦੀ ਗੱਲ ਦੇ ਗੱਲ ਦਾ। ਪਰ ਉੱਥੇ ਹੀ ਗੁਰਪ੍ਰੀਤ ਨੂੰ ਲੱਗਦਾ ਹੈ ਕਿ ਇਸ ਦੀ ਕਾਲੀ ਜ਼ਬਾਨ ਏ ਤੇ ਇਹ ਮਨਹੂਸ ਆ ਤੇ ਉਹ ਉਸ ਨਕਲੀ ਫਕੀਰ ਤੇ ਵਿਸ਼ਵਾਸ ਕਰਦਾ ਹੈ ਜਿਸ ਨੂੰ ਕੋਈ ਜਾਣਕਾਰੀ ਵੀ ਨਹੀਂ ਹੈਗੀ। ਜੋ ਝੂਠ ਬੋਲਦਾ ਉਹੀ ਗੁਰਪ੍ਰੀਤ ਮੰਨ ਲੈਂਦਾ। ਉਸਦਾ ਘਰ ਵੀ ਤੋੜ ਰਿਹਾ, ਪਰ ਗੁਰਪ੍ਰੀਤ ਦੀਆਂ ਅੱਖਾਂ ਤੇ ਪੱਟੀ ਬੰਨੀ ਹੋਈ, ਉਸਨੂੰ ਕੁਛ ਨਜ਼ਰ ਨਹੀਂ ਆ ਰਿਹਾ। ਉਸਦੇ ਮਗਰ ਲੱਗ ਕੇ ਉਹ ਆਪਣੀ ਧੀ ਨੂੰ ਘਰੋਂ ਕੱਢਦਾ ਏ ਤੇ ਰੋਜੀ ਨੂੰ ਵੀ ਧਮਕੀ ਦਿੰਦਾ ਏ ਕਿ ਜੇਕਰ ਫਕੀਰ ਨੇ ਰੋਜੀ ਨੂੰ ਕਿਹਾ ਕਿ ਜੇਕਰ ਤੂੰ ਮੇਰੀ ਗੱਲ ਨਹੀਂ ਮੰਨੇਗੀ ਤਾਂ ਮੈਂ ਚਾਹਾਂ ਤੇ ਤੇਰੇ ਘਰ ਵਾਲੇ ਤੋਂ ਤੇਰਾ ਤਲਾਕ ਦਵਾ ਸਕਦਾ ਏ ਤੇ ਇਹ ਵੀ ਕਹਿ ਸਕਦਾ ਏ ਕਿ ਤੂੰ ਦੂਜਾ ਵਿਆਹ ਕਰਵਾ ਲੈ, ਤੇ ਉਸੇ ਤਰੀਕੇ ਨਾਲ ਗੁਰਪ੍ਰੀਤ ਨੇ ਮੇਰੀ ਗੱਲ ਮੰਨ ਵੀ ਲੈਣੀ ਆ। ਰੋਜੀ ਨੂੰ ਵੀ ਪਤਾ ਹੈ ਕਿ ਫਕੀਰ ਦੇ ਪਿੱਛੇ ਗੁਰਪ੍ਰੀਤ ਬਹੁਤ ਹੀ ਜ਼ਿਆਦਾ ਲੱਗਾ ਹੋਇਆ ਹੈ ਤੇ ਉਸਨੇ ਅੱਖਾਂ ਮੀਟ ਕੇ ਉਸਦੀ ਗੱਲ ਮੰਨ ਲੈਣੀ, ਇਸ ਕਰਕੇ ਰੋਜੀ ਉਸਦੇ ਅੱਗੇ ਤਰਲੇ ਕਰਨ ਲੱਗ ਜਾਂਦੀ ਆ। ਪਰ ਰੋਜੀ ਉਸਨੂੰ ਇਹ ਵੀ ਕਹਿੰਦੀ ਆ ਕਿ ਮੇਰੀ ਧੀ ਨੇ ਜਿਹੜੇ ਬਚਨ ਕੀਤੇ ਆ ਉਹ ਪੂਰੇ ਹੋਣਗੇ, ਤੇਰਾ ਛੇਤੀ ਹੀ ਭੱਠਾ ਬਹਿ ਜਾਵੇਗਾ। ਸੋ ਫਕੀਰ ਆਪਣੇ ਆਪ ਨੂੰ ਬਹੁਤ ਹੀ ਸਮਝਦਾਰ ਚੰਗਾ ਸਮਝ ਰਿਹਾ ਹੈ ਕਿ ਮੈਂ ਇਹਨਾਂ ਨੂੰ ਮੂਰਖ ਬਣਾ ਰਿਹਾ ਹੈ, ਪਰ ਉਸਦਾ ਪਰਦਾਫਾਸ਼ ਵੀ ਜਲਦੀ ਹੀ ਹੋਣ ਵਾਲਾ ਹੈ। ਸੋ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਆਪਾਂ ਤੁਹਾਡੇ ਲਈ ਹੋਰ ਇੱਦਾਂ ਦੀਆਂ ਵੀਡੀਓ, ਜਾਣਕਾਰੀ ਵਾਲੀਆਂ ਵੀਡੀਓ, ਇੰਟਰਟੇਨਮੈਂਟ ਵੀਡੀਓ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।